ਇਹ ਨਵਾਂ ਟਰੈਕਟਰ ਆਇਆ 605 PS, ਆਪਣਾ ਚੈਰੀ ਕਲਰ ਦੇ ਵਿੱਚ ਆਇਆ ਜੀ।
ਨਹੀਂ, ਉਹ ਮੈਂ
ਇਹਦੇ ਨਾਲ ਕੰਪਨੀ ਨੇ ਫੁੱਲੀ ਅਸੈਸਰੀ, ਜਿਹਦੇ ਨਾਲ ਹੋਲਡਰ ਆਉਂਦੀ ਹੈ ਜੀ, ਪਲੱਸ ਮਗਰਾਟ ਆ ਰਿਹਾ ਜੀ, ਪਲੱਸ ਵੇਟ ਆ ਰਿਹਾ ਜੀ ਨਾਲ ਜੀ। ਨਵੇਂ ਮਾਡਲ ਦੇ ਵਿੱਚ ਹੈਗਾ ਜੀ, ਚੈਰੀ ਕਲਰ ਦੇ ਵਿੱਚ ਆ ਰਿਹਾ ਜੀ। ਇਹਦੀ ਲਿਫਟ ਕਪੈਸਿਟੀ ਜਿਹੜੀ ਆ ਪਹਿਲਾਂ ਨਾਲੋਂ ਵਧਾ ਦਿੱਤੀ ਗਈ ਹੈ, 2700 ਕੇਜੀ ਲਿਫਟ ਕਪੈਸਿਟੀ ਕਰਤੀ ਹੈ ਜੀ। ਜੇ ਕੋਈ ਭਰਾ ਚਾਹੁੰਦਾ ਇਹਦੀ ਪਾਵਰ ਹੋਰ ਵਧਾਉਣੀ, ਉਹਨੂੰ ਨਾਲ ਟਰਬੋ ਐਕਸਟਰਾ ਲੱਗ ਰਿਹਾ ਇਹਨੂੰ, ਉਹ ਆਪਣੀ ਡੀਲਰਸ਼ਿਪ ਤੋਂ ਟਰਬੋ ਲੱਗਦਾ, ਕੰਪਨੀ ਕਿੱਟ ਆ ਰਹੀ ਆ ਵਿਦ ਗਾਰੰਟੀ ਦੇ ਵਿੱਚ। ਉਹਦੀ ਇੰਜਨ ਦੀ ਗਾਰੰਟੀ ਸੇਮ ਰਹੂਗੀ, ਸਾਰਾ ਕੁਝ ਸੇਮ ਰਹੂਗਾ, ਕਿੱਟ ਲੱਗਣ ਨਾਲ ਕੋਈ ਗਾਰੰਟੀ ਦਾ ਚੇਂਜ ਨਹੀਂ ਲੱਗੂਗਾ ਟਰਬੋ ਦੀ। ਬਾਕੀ ਤੁਸੀਂ ਜਿੰਨੇ ਵੀ ਭਰਾਵਾਂ ਨੇ ਖੜੇ ਨੇ, ਬਹੁਤ ਮਤਲਬ ਇਹਦੀ ਪਰਫਾਰਮੈਂਸ ਤੇ ਗੱਲ ਕਰਦੇ ਨੇ ਕਿ ਬਹੁਤ ਵਧੀਆ ਚੱਲ ਰਿਹਾ ਹੈ। ਦੂਜੇ ਨੰਬਰ ਤੇ ਤੁਸੀਂ ਬਾਕੀ ਟਰੈਕਟਰਾਂ ਦੇ ਮੁਕਾਬਲੇ ਕੰਪੈਰੀਜ਼ਨ ਕਰੋਗੇ ਹਾਰਸ ਪਾਵਰ ਵਾਈਜ਼, ਤੇ ਸਭ ਤੋਂ ਵਾਜਬ ਰੇਟ ਤੇ ਟਰੈਕਟਰ ਆ ਤੇ ਸਭ ਤੋਂ ਬੈਸਟ ਟਰੈਕਟਰ ਚੱਲਣ ਵਾਲਾ ਇਸ ਟਾਈਮ ਤੇ ਟਰੈਕਟਰ ਆ ਮਾਰਕੀਟ ਦੇ ਵਿੱਚ। ਇਹਦੀ ਹੁਣ ਵੇਟਿੰਗ ਚੱਲ ਰਹੀ ਆ ਬੁਕਿੰਗ ਦੇ ਹਿਸਾਬ ਦੇ ਨਾਲ, ਕਿਉਂਕਿ ਜੋ ਵਾਜਬ ਰੇਟ ਤੇ ਟਰੈਕਟਰ ਕੰਪਨੀ ਦੇ ਰਹੀ ਆ ਵਿਦ ਅਸੈਸਰੀ, ਉਹ ਬਾਕੀ ਦੂਜੀਆਂ ਕੰਪਨੀਆਂ ਦੇ ਮੁਕਾਬਲੇ ਸਭ ਤੋਂ ਘੱਟ ਰੇਟ ਤੇ ਟਰੈਕਟਰ ਚੱਲ ਰਿਹਾ ਜੀ। ਮੈਂ ਵੀ ਚਾਹੁੰਦਾ ਹੈ ਕਿ ਤੁਸੀਂ ਵੀ ਜਿੰਨੇ ਵੀ ਭਰਾ ਕੋਈ ਵੀ ਦੇਖਦਾ ਜਿਹੜਾ ਵੀਡੀਓ, ਆਵੇ ਡੀਲਰਸ਼ਿਪ ਤੇ, ਟਰੈਕਟਰ ਚੈੱਕ ਕਰੇ, ਜਿਹੜੇ ਇਹਨਾਂ ਸੱਜਣਾ ਮਿੱਤਰਾਂ ਨੇ ਖੜੇ ਉਹਨਾਂ ਤੋਂ ਕਾਲ ਕਰਕੇ ਪੁੱਛ ਸਕਦਾ ਹੈ ਕਿ ਇਹਦੀ ਪਰਫਾਰਮੈਂਸ ਕਿੱਦਾਂ ਹੈ।
ਡਿਸਕਾਊਂਟ ਵੀ ਪੂਰਾ ਮਿਲੂਗਾ?
ਫੁੱਲ ਡਿਸਕਾਊਂਟ ਦਵਾਂਗੇ, ਕੋਈ ਗੱਲ ਨਹੀਂ ਗੀ। ਤੁਸੀਂ ਜਦੋਂ ਮਰਜ਼ੀ ਆਓ, ਵਿਜ਼ਿਟ ਕਰੋ, ਟਰੈਕਟਰ ਪਸੰਦ ਕਰੋ ਤੇ ਲੈ ਕੇ ਜਾਓ। ਫੁੱਲ ਇਹਦੀ ਇੰਸ਼ੋਰੈਂਸ, ਫੁੱਲ ਇਹਦੇ ਲੋਨ ਦੀ ਆਪਣੀ ਸੁਵਿਧਾ ਹੈਗੀ ਆ, ਜਿੰਨਾ ਵੀ 80%, 95%, 90% ਤੱਕ ਲੋਨ ਕਰਵਾ ਦਿਆਂਗੇ, ਜਿੰਨੇ ਵੀ ਭਰਾ ਕਿਸੇ ਨੇ ਲੈਣਾ ਹੋਵੇ। ਬਾਕੀ ਤੁਸੀਂ ਆਪਣੀ ਸਿਬਲ ਤੇ ਡਿਪੈਂਡ ਕਰਦਾ, ਤੁਹਾਡੀ ਸਿਬਲ ਸਹੀ ਹੋਣੀ ਚਾਹੀਦੀ ਆ। ਜਦੋਂ ਮਰਜ਼ੀ ਆਓ ਤੇ ਆਪਣੇ ਮਾਝਾ ਮਾਲਵਾ ਤੋਂ ਟਰੈਕਟਰ ਲੈ ਕੇ ਜਾਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਸਰਬਜੀਤ ਭੁੱਲਰ ਨੇ ਦੱਸ ਹੀ ਦਿੱਤਾ ਜਿਵੇਂ ਕਿ ਫੋਨ ਨੰਬਰ 7030276523 ਤੇ ਸਾਰੇ ਵੀਰ ਜ਼ਿਆਦਾ ਜਾਣਕਾਰੀ ਲੈ ਸਕਦੇ। ਸੰਗਤ ਸਿੰਘ ਫੌਜੀ ਓਲਡ ਟਰੈਕਟਰ ਬਾਰੇ ਐਂਡ ਨਿਊ ਟਰੈਕਟਰ ਬਾਰੇ। 555 ਦਾ ਵੀ ਸਕੀਮ ਚੱਲੀ ਜਾਂਦੀ ਆ, 575 ਤੇ ਨਵੇਂ ਤੇ। ਐਂਡ 15 ਅਗਸਤ ਕਰਕੇ ਭਾਰੀ ਛੂਟ ਦਿੱਤੀ ਜਾ ਰਹੀ ਹੈ ਜੀ। ਸਾਰੇ ਕਿਸਾਨ ਵੀਰਾਂ ਨੂੰ ਅਪੀਲ ਆ, 15 ਅਗਸਤ ਤੇ ਟਰੈਕਟਰ ਬੁੱਕ ਕਰਵਾਓ ਜੀ। ਕੰਪਨੀ ਵੱਲੋਂ ਭਾਰੀ ਆਫਰ ਚੱਲੀ ਜਾਂਦਾ ਜੀ। ਜ਼ਿਆਦਾ ਜਾਣਕਾਰੀ ਵਾਸਤੇ ਫੋਨ ਨੰਬਰ 7030276523 ਤੇ ਸੰਗਤ ਸਿੰਘ ਫੌਜੀ ਨਾਲ ਸੰਪਰਕ ਕਰ ਸਕਦੇ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਤੁਹਾਡਾ ਆਪਣਾ ਛੋਟਾ ਵੀਰ ਸੰਗਤ ਸਿੰਘ ਫੌਜੀ। ਸਤਿ ਸ੍ਰੀ ਅਕਾਲ।